ਥਾਣਾ ਕੂਮਕਲਾਂ ਅਧੀਨ ਪੈਂਦੇ ਪਿੰਡ ਸੰਘੇ ਦੇ ਵਾਸੀ ਲਵਪ੍ਰੀਤ ਸਿੰਘ ਨੇ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਸ਼ਿਕਾਇਤ ਦੇ ਕੇ ਇਨਸਾਫ ਦੀ ਗੁਹਾਰ ਲਾਈ ਹੈ ਕਿ ਕੁਝ ਦਿਨ ਪਹਿਲਾਂ ਉਸ ਦੇ ਭਰਾ ਮਨਪ੍ਰੀਤ ਸਿੰਘ ਦੀ ਮੌਤ ਕੋਈ ਸੜਕ ਹਾਦਸਾ ਨਹੀਂ, ਬਲਕਿ ਲੁੱਟ-ਖੋਹ ਦੀ ਨੀਅਤ ਨਾਲ ਉਸ ਦਾ ਕਤਲ ਕੀਤਾ ਹੈ, ਜਿਸ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ। ਲਵਪ੍ਰੀਤ ਸਿੰਘ ਨੇ ਅੱਜ ਪੱਤਰਕਾਰਾਂ ਨੂੰ ਦੱਸਿਆ ਕਿ ਉਸ ਦਾ ਭਰਾ ਮਨਪ੍ਰੀਤ ਸਿੰਘ ਤੇ ਉਸ ਦਾ ਦੋਸਤ ਨਿਰਮਲ ਸਿੰਘ ਰੋਜ਼ਾਨਾ ਦੀ ਤਰ੍ਹਾਂ ਰਾਤ ਨੂੰ ਰੋਟੀ ਖਾ ਕੇ ਸੈਰ ਕਰਨ ਗਏ ਸਨ ਤਾਂ ਪਿੰਡ ਦੇ ਸ਼ਮਸ਼ਾਨ ਘਾਟ ਨੇੜੇ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਸੀ ਅਤੇ ਉਸ ਦੇ ਦੋਸਤ ਨਿਰਮਲ ਸਿੰਘ ਨੂੰ ਮਾਮੂਲੀ ਸੱਟਾਂ ਲੱਗੀਆਂ ਸਨ। ਮਨਪ੍ਰੀਤ ਸਿੰਘ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ, ਉੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੁਲਿਸ ਨੇ ਅਣਪਛਾਤੇ ਵਾਹਨ ਵੱਲੋਂ ਫੇਟ ਮਾਰਨ ਕਾਰਨ ਹਾਦਸੇ ਦਾ ਮਾਮਲਾ ਦਰਜ ਕੀਤਾ ਹੈ, ਜਦਕਿ ਮਨਪ੍ਰੀਤ ਸਿੰਘ ਦੀ ਮੌਤ ਲੁੱਟ-ਖੋਹ ਦੀ ਨੀਅਤ ਨਾਲ ਲੁਟੇਰਿਆਂ ਵੱਲੋਂ ਕੀਤਾ ਹਮਲਾ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਸੰਘੇ ਨੇੜੇ ਰੋਜ਼ਾਨਾ ਹੀ ਦੇਰ ਰਾਤ ਲੁੱਟ-ਖੋਹ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ ਅਤੇ ਮਨਪ੍ਰੀਤ ਸਿੰਘ ਦਾ ਕਤਲ ਵੀ ਲੁੱਟ-ਖੋਹ ਕਾਰਨ ਕੀਤਾ ਗਿਆ ਹੈ। ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਕਮਿਸ਼ਨਰ ਲੁਧਿਆਣਾ ਅੱਗੇ ਇਨਸਾਫ ਦੀ ਮੰਗ ਕਰਦਿਆਂ ਕਿਹਾ ਕਿ ਇਹ ਹਾਦਸਾ ਨਹੀਂ ਬਲਕਿ ਕਤਲ ਹੈ, ਜਿਸ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ। ਸ੍ਰੀ ਮਾਛੀਵਾੜਾ ਸਾਹਿਬ ਤੋਂ ਜਸਵੀਰ ਸਿੰਘ ਅਲਬੇਲਾ ਦੀ ਰਿਪੋਰਟ।
ਕੀ ਨਾਮ ਆ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਕੀ ਲੱਗਦਾ ਸੀ ਜਿਹੜਾ ਤੁਸੀਂ ਤੁਹਾਡੇ?
ਮੇਰਾ ਭਰਾ ਸੀਗਾ ਜੀ ਮਨਪ੍ਰੀਤ ਸਿੰਘ। ਮੈਂ
ਕਿਆ ਕੀ ਕੀ ਤੁਸੀਂ ਨਾਲ ਸੀ ਉਸ ਦਿਨ?
ਮੈਂ ਉਸ ਟਾਈਮ ਪ੍ਰਾਈਵੇਟ ਫੈਕਟਰੀ 'ਚ ਡਿਊਟੀ ਕਰਦਾ, ਮੈਂ ਉਹ ਡਿਊਟੀ ਤੋਂ ਆ ਰਿਹਾ ਸੀ। ਮੇਰੇ ਆਉਣ ਤੋਂ ਪਹਿਲਾਂ ਇਹ ਕੰਮ ਹੋ ਚੁੱਕਿਆ ਸੀਗਾ। ਉਸ ਤੋਂ ਪਹਿਲਾਂ ਪਿੰਡ ਦੇ ਮੁੰਡੇ ਸੀਗੇ ਸੱਤ ਅੱਠ ਜਣੇ, ਉਹਨੂੰ ਗੱਡੀ 'ਚ ਪਾ ਰਹੇ ਸੀਗੇ, ਚੱਕ ਕੇ ਨਾਲ ਮੈਂ ਵੀ ਪਾਇਆ ਜੀ। ਫਿਰ ਅਸੀਂ ਸਮਰਾਲੇ ਲੈ ਗਏ, ਸਮਰਾਲੇ ਵਾਲੇ ਨੇ ਜਵਾਬ ਦਿੱਤਾ, ਫਿਰ ਵੀ ਟੀ ਐਮ ਸੀ ਲੈ ਕੇ।
ਚੁੱਪ ਚੁੱਪ।
ਸਾਡੀ ਇਹੀ ਬੇਨਤੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਪਹਿਲਾਂ ਵੀ ਤੁਹਾਡੇ ਨਾਲ ਵੀ ਹੋਈ ਕੋਈ ਐਸੀ ਘਟਨਾ?
ਮੈਂ ਮੈਨੂੰ ਵੀ ਇੱਕ ਦੋ ਵਾਰੀ ਘੇਰਿਆ ਆ।
ਕਿਹਨਾਂ ਨੇ ਘੇਰਿਆ, ਕੋਈ ਪਤਾ ਤੁਹਾਨੂੰ ਲੱਗ ਰਿਹਾ ਕੋਈ?
ਨਹੀਂ, ਪਤਾ ਨਹੀਂ ਲੱਗਿਆ ਸੀਗਾ। ਦੋ ਵਾਰੀ ਮੇਰੇ ਤੇ ਵੀ ਹਮਲਾ ਹੋਇਆ। ਉਸ ਤੋਂ ਬਾਅਦ ਮੇਰਾ ਭਰਾ ਮੈਨੂੰ ਲੈਣ ਜਾਂਦਾ ਹੁੰਦਾ ਸੀ, ਮੇਰੀ ਜਾਨ ਬਚਾਉਂਦਾ ਬਚਾਉਂਦਾ ਆਪਣੀ ਜਾਨ ਦੇ ਗਿਆ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਪਿੰਡ?
ਹਾਂਜੀ।
ਤੇ ਇੱਥੋਂ ਤੁਸੀਂ ਨਾਲ ਸੀ ਉਸ ਦਿਨ ਜਦੋਂ ਹਾਦਸਾ ਵਾਪਰਿਆ?
ਹਾਂਜੀ।
ਕੀ ਗੱਲਬਾਤ ਹੋਈ ਤੁਹਾਡਾ ਦੱਸੋ।
ਪਹਿਲਾਂ ਤਾਂ ਜੀ ਅਸੀਂ ਸਿੰਪਲ ਘਰੋਂ ਜਿੱਦਾਂ ਉਹਨੇ ਮੈਨੂੰ ਫੋਨ ਕੀਤਾ ਜਾਂ ਕਈ ਵਾਰ ਮੈਂ ਉਹਨੂੰ ਫੋਨ ਕਰ ਲੈਂਦਾ ਸੀ ਕਿ ਅੱਠ ਕੁ ਵਜੇ ਘਰੋਂ ਤੁਰ ਪੈਂਦੇ ਸੀਗੇ। ਉਸ ਦਿਨ ਸਾਹਮਣੇ ਵਾਲਾ ਮੁੰਡਾ ਸੋਨੂੰ, ਉਹ ਕਹਿੰਦਾ ਮੈਂ ਵੀ ਜਾਣਾ, ਪਰ ਅਸੀਂ ਗਏ ਤੁਰੇ, ਉਹ ਕਹਿੰਦਾ ਬਾਅਦ 'ਚ ਸਾਨੂੰ ਨਹੀਂ ਮਿਲਿਆ ਉਹ ਜਾਂ ਮੈਂ ਇਹ ਮੁੰਡਾ ਮਿਲਿਆ ਮੈਨੂੰ ਮਨਪ੍ਰੀਤ। ਮੈਂ ਕਿਹਾ ਮੰਨੇ ਚੱਲੀਏ, ਇਹ ਖਾਲੀ ਹੱਥ ਆ ਗਿਆ। ਮੈਂ ਕਿਹਾ ਵੀ ਸੋਟੀ ਕਿੱਥੇ ਆ? ਕਹਿੰਦਾ ਸੋਟੀ ਦੀ ਲੋੜ ਹੀ ਨਹੀਂ, ਕੁੱਤੇ ਹੀ ਹੁੰਦੇ ਨੇ, ਤੇਰੇ ਕੋਲ ਹੈਗੀ ਆ।
ਉਸ ਤੋਂ ਬਾਅਦ ਅਸੀਂ ਜਾਂਦੇ ਹਾਂ ਅੱਗੇ ਕਰਿਆਨਾ ਸਟੋਰ ਆ ਜੀ, ਉੱਥੇ ਸਾਨੂੰ ਦੋ ਮੁੰਡੇ ਮਿਲੇ ਪਿੰਡ ਦੇ, ਇੱਕ ਦਾ ਨਾਮ ਮਿੱਠਾ, ਇੱਕ ਬਿੰਨੀ। ਉਹ ਸਾਨੂੰ ਕਹਿ ਰਹੇ ਸੀ ਕਿ ਹੁਣ ਲੋੜ ਨਹੀਂ ਜਾਣ ਦੀ, ਵੀ ਬੰਦੇ ਤਾਂ ਫੜੇ ਗਏ ਥੋੜ੍ਹੇ ਜਿਹੇ, ਅਤੇ ਇਹ ਕਹਿੰਦਾ ਚਲੋ ਬਹਾਨੇ ਨਾਲ ਪੈ ਗਿਆ।
ਕਿਹੜੇ ਬੰਦੇ ਫੜੇ ਗਏ?
ਜਿਹੜੇ ਲੁੱਟਾਂ ਖੋਹਾਂ ਵਾਰਦਾਤਾਂ ਵਾਲੇ ਜੀ।
ਅੱਛਾ।
ਅਤੇ ਉਸ ਤੋਂ ਅੱਗੇ ਗਏ ਅਸੀਂ ਥੋੜ੍ਹਾ ਜਿਹਾ ਅਤੇ ਮੇਰੇ ਚਾਚੇ ਦਾ ਹੀ ਮੁੰਡਾ ਜੀ ਹਨੀ, ਅਤੇ ਉਹ ਮਿਲਿਆ, ਉਹਨਾਂ ਨਾਲ ਇਹ ਮਜ਼ਾਕ ਕਰਦਾ ਸੀ, ਇਹ ਨਾਲ ਹਾਣੀ ਸੀਗੀ, ਅਤੇ ਉਹਨੂੰ ਕਿਹਾ ਵੀ ਆ ਜਾ ਚੱਲੀਏ, ਅਤੇ ਉਹ ਕਹਿੰਦਾ ਮੇਰੇ ਪੈਰ 'ਚ ਦਰਦ ਆ, ਮੈਂ ਨਹੀਂ ਜਾ ਸਕਦਾ।
ਹੂੰ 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 ਹੂੰ
ਉਸ ਤੋਂ ਬਾਅਦ ਜੀ ਅਸੀਂ ਚੱਲ ਪਏ, ਉਹ ਸਾਡੇ ਨਾਲ ਥੋੜ੍ਹੇ ਜਿਹੇ ਦਸ ਪੰਦਰਾਂ ਕੁ ਕਦਮ ਗਿਆ ਮੋੜ ਤੱਕ।
ਹੂੰ
ਉਸ ਤੋਂ ਬਾਅਦ ਅਸੀਂ ਦੋਨੇ ਜਣੇ ਚੱਲੇ, ਦੋਨੇ ਜਣੇ ਜਾਂਦੇ ਹਾਂ, ਨੋਰਮਲ ਘਰੇਲੂ ਗੱਲਾਂ ਜੀ ਕਰਦੇ ਪਏ ਸੀਗੇ ਵੀ ਇਹ ਬਿਜਲੀ ਦਾ ਕੰਮ ਕਰਦਾ ਸੀ ਮੁੰਡਾ ਅਤੇ ਆਪਣੇ ਇੱਕ ਦੋ ਕੋਠੀਆਂ ਬਣਦੀਆਂ ਨੇ ਏਰੀਏ 'ਚ, ਉਹਦੀਆਂ ਗੱਲਾਂ ਕਰਦਾ ਸੀ ਮੈਨੂੰ।
ਹੂੰ ਹੂੰ।
ਅਤੇ ਇੱਕ ਇਹਨੇ ਮੇਰੇ ਨਾਲ ਉੱਪਣਾ ਜਿਹੜਾ ਵੀਰ ਕੋਲ ਕੰਮ ਕਰਦਾ ਉਹਦੀ ਗੱਲ।
ਤੇ ਪਹਿਲਾਂ ਵੀ ਕੋਈ ਹਮਲਾ ਹੋਇਆ ਤੁਹਾਡੇ ਤੇ?
ਮੇਰੇ ਤੇ ਕਦੇ ਮੇਰਾ ਜੀ ਇੱਕ ਤਾਂ ਜਬਾੜਾ ਫਰੈਕਚਰ ਆ, ਇੱਕ ਜੀ ਇੱਕ ਖੋਪੜੀ ਉਹ ਆ ਅਤੇ ਆਹ ਟਾਂਕੇ ਲੱਗੇ ਆ ਅਤੇ ਇੱਕ ਹੱਥ ਫਰੈਕਚਰ ਆ ਜੀ।
ਕਿੱਥੇ ਕਿੱਥੇ ਸੱਟ ਲੱਗੀ ਹੈ? ਠੀਕ ਹੈ।
ਅਤੇ।
ਕੀ ਨਾਮ ਹੈ ਜੀ ਤੁਹਾਡਾ?
ਮਨਜੋਤ ਕੌਰ।
ਇਸੇ ਪਿੰਡ ਦੇ ਰਹਿਣ ਵਾਲੇ?
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਹਾਂਜੀ।
ਹਾਂਜੀ, ਕੀ ਘਟਨਾ ਵਾਪਰੀ, ਕਦੋਂ ਵਾਪਰੀ ਤੁਹਾਡੇ ਨਾਲ?
ਹਾਂਜੀ, ਮੈਂ ਭੈਣ ਨੂੰ ਛੱਡਣ ਗਈ ਸੀਗੀ ਵੀ ਸਾਜਰੇ ਦਾ ਕੰਮ ਸੀਗਾ।
ਹਾਂਜੀ। ਹਾਂਜੀ।
ਮੈਂ ਭੈਣ ਨੂੰ ਛੱਡ ਕੇ ਆਈ ਸੀਗੀ, ਉਹਨੂੰ ਕਿਰਾਇਆ ਕਰੂਆ ਦੇ ਆਈ ਸੀਗੀ, ਸਾਰਾ ਕੁਝ ਦੇ ਕੇ, ਕਿਰਾਇਆ ਦੇ ਕੇ ਉਹਨੂੰ ਮੈਂ ਉਹਨੂੰ ਬੱਸ ਚੜ੍ਹਾਇਆ ਸੀਗੀ। ਉਸ ਤੋਂ ਬਾਅਦ ਬੱਸ ਚੜ੍ਹਾ ਕੇ ਉਹ ਨਾ ਕਾਲੀ ਜਿਹੀ ਗੱਡੀ ਆਉਂਦੀ ਸੀਗੀ, ਮੈਨੂੰ ਕੀ ਪਤਾ ਹੁਣ ਪਿੱਛੇ ਗੱਡੀ ਵੀ ਆਉਂਦੀ ਹੈ ਮੇਰੇ। ਮੈਂ ਹਾਲੇ ਬੱਸ 'ਚੋਂ ਉਤਰੀ ਓ ਸੀਗੀ, ਉਹਨਾਂ ਨੇ ਗਾਹਾਂ ਗੱਡੀ ਕਢਾ ਲਈ ਸੀਗੀ। ਗੱਡੀ ਕਢਾ ਕੇ ਉਹਨਾਂ ਨੇ ਗਾਹਾਂ ਤੋਂ ਜਾ ਕੇ ਗੱਡੀ, ਚਾਰ ਜਾਣੇ ਸੀਗੇ ਜੀ, ਉਹਨਾਂ ਨੇ ਘੇਰਾ ਪਾ ਲਿਆ, ਨਾਲੇ ਉਹਨਾਂ ਨੇ ਮੇਰੇ 'ਤੇ ਦਾਅ ਰੱਖਿਆ, ਨਾਲੇ ਉਹਨਾਂ ਨੇ ਮੈਨੂੰ ਪੁੱਠੀਆਂ ਸਿੱਧੀਆਂ ਗੱਲਾਂ ਕਹੀਆਂ ਬਹੁਤ ਜ਼ਿਆਦਾ, ਨਾਲੇ ਮੇਰਾ ਹਜ਼ਾਰ ਰੁਪਈਆ ਖੋਹਿਆ ਉਹਨਾਂ ਨੇ। ਕਹਿੰਦਾ ਜੇ ਤੂੰ ਨਹੀਂ ਦਊਂਗੀ, ਕਹਿੰਦਾ ਮੈਂ ਉਹ ਹਾਲ ਕਰੂੰਗੀ ਜਿਹੜਾ ਤੂੰ ਯਾਦ ਰੱਖੇਂਗੀ। ਉਹਨਾਂ ਦੇ ਮੂੰਹ ਲਪੇਟੇ ਹੋਏ ਸੀਗੇ, ਪਛਾਣ 'ਚ ਨਹੀਂ ਆਏ ਸੀਗੇ।
ਕਿੰਨੇ ਜਾਣੇ ਸੀਗੇ?
ਚਾਰ ਜਾਣੇ ਸੀਗੇ ਜੀ।
ਅਹ ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ?
ਨਹੀਂ ਜੀ, ਉਹਨਾਂ ਨੂੰ ਮੈਂ ਕੀਤੀ ਨਹੀਂ।
ਅੱਛਾ ਜੀ, ਠੀਕ ਹੈ।
ਨਹੀਂ ਜੀ।
ਕੀ ਨਾਮ ਹੈ ਜੀ?
ਸੁਖਦੇਵ ਸਿੰਘ ਜੀ।
ਪਿੰਡ?
ਸੰਘੇ ਜੀ।
ਕੀ ਮਾਮਲਾ ਸੀਗਾ ਜਦੋਂ ਤੁਹਾਨੂੰ ਚੱਕਿਆ ਗਿਆ?
ਨਹੀਂ, ਅਸੀਂ ਜਦੋਂ ਗਏ ਜੀ ਉੱਥੇ ਮੇਰੇ ਨਾਲ ਮਾਸੀ ਦਾ ਮੁੰਡਾ ਸੀਗਾ ਮੇਰੇ, ਨਾਈਟ ਡਿਊਟੀ ਜਾ ਰਹੇ ਸੀ ਤੇ ਰਾਹ ਦੇ ਵਿੱਚ ਮੁੰਡਾ ਸੀਗਾ ਇੱਕ ਹੈਪੀ, ਤੇ ਉਹਨੇ ਜਦ ਮੁੰਡਾ ਉਹ ਜਾ ਕੇ ਚੱਕਿਆ ਤੇ ਮੌਕੇ 'ਤੇ ਫਿਰ ਮੈਂ ਵੀ ਪਹੁੰਚਿਆ। ਮੈਂ ਕਿਹਾ ਵੀ ਸਾਡੇ ਪਿੰਡ ਦੇ ਨੇ ਬੰਦੇ, ਰੋਕ ਕੇ ਦੇਖਿਆ ਸੀ। ਤੇ ਉੱਥੇ ਗਏ ਤਾਂ ਨਿਰਮਲ ਇਹ ਮੁੰਡਾ ਮਿਲਿਆ, ਖੜਾ ਸੀਗਾ ਉੱਥੇ। ਮੈਨੂੰ ਕਹਿੰਦਾ, ਇਹਨੂੰ ਪੁੱਛਿਆ ਮੈਂ ਕੀ ਹੋਇਆ, ਕਹਿੰਦਾ ਯਾਰ ਪਤਾ ਨੀਗਾ। ਤੇ ਇਹ ਫਿਰ ਮੈਂ ਦੇਖਿਆ, ਮੈਂ ਕਿਹਾ ਸੱਟ ਲੱਗੀ ਆ, ਮੈਟਰੀ ਮਾਰੀ ਉਹਦੇ ਅੱਖ ਤੇ ਲੱਗੀ ਉਹਦੇ, ਤੇ ਉਹ ਮੁੰਡਾ ਡੈੱਡ ਪਿਆ ਸੀਗਾ ਜੀ। ਤੇ ਉਸੇ ਜਾਨ ਪੁੱਛਿਆ।
ਕੋਈ ਬੰਦੇ ਤੁਹਾਡੇ ਜਾਂਦੇ ਨਿਕਲ ਗਏ ਸੀ ਜਾਂ ਖੜੇ?
ਕੋਈ ਵੀ ਨਹੀਂ ਸੀਗਾ ਯਾਰ, ਅਸੀਂ ਇਹੀ ਸੀਗੇ ਮੁੰਡੇ, ਦੋ ਹੀ ਸੀਗੇ, ਇੱਕ ਮੁੰਡਾ ਹੋਰ ਸੀ ਪਿੰਡ ਦਾ ਸਾਡੇ, ਜਿਹਨੇ ਚੱਕੇ ਸੀਗੇ ਇਹਨਾਂ ਨੂੰ।
ਠੀਕ ਹੈ।
ਹਾਂ ਜੀ।
ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ।
ਅਹ ਪਿੰਡ?
ਪਿੰਡ ਮੇਰਾ ਹੇਡੋਂ ਆ।
ਅੱਛਾ ਜੀ।
ਹਾਂਜੀ।
ਤਾਂ ਕੀ ਮਾਮਲਾ ਸੀਗਾ, ਕੀ ਲੱਗਦੇ ਸੀ ਜਿਹੜੇ ਤੁਹਾਡੇ?
ਮੇਰੇ ਭਤੀਜੇ ਜੀ, ਮੈਂ ਇਹਨਾਂ ਦਾ ਫੁੱਫੜ ਜੀ ਲੱਗਦਾ।
ਹਾਂ।
ਅਤੇ ਇਹਨਾਂ ਨੂੰ ਮੈਂ ਜਦੋਂ ਇਹ ਸਿਵਲ ਹਸਪੀਟਲ ਇੱਥੋਂ ਐਕਸੀਡੈਂਟ ਹੋਣ ਤੋਂ ਬਾਅਦ ਪਹੁੰਚੇ, ਇਹ ਦੋਨੋਂ ਘੁੰਮਣ ਜਾ ਰਹੇ ਤੇ ਬੱਚੇ ਨਿਰਮਲ ਸਿੰਘ ਤੇ ਮਨਪ੍ਰੀਤ ਸਿੰਘ ਜੀ।
ਕੀ ਗੱਲਬਾਤ ਹੋਈ ਹੈ? ਅੱਛਾ ਜੀ, ਕਾਹਦੇ ਤੇ ਜਾ ਰਹੇ ਸੀ?
ਜਦ ਇਹ ਇਹ ਦੋ ਤਰੀਕ ਦੀ ਗੱਲ ਆ, ਸ਼ਾਮ ਨੂੰ ਸਵਾ ਕੁ ਅੱਠ ਵਜੇ ਤੱਕ ਤਕਰੀਬਨ ਉੱਥੇ ਪਹੁੰਚੇ ਨੇ ਇਹ ਅਹ ਮੜੀਆਂ ਦੇ ਕੋਲ ਘੁੰਮਦੇ ਘੁੰਮਦੇ।
ਕਿੱਥੋਂ ਜੀ? ਅੱਛਾ ਜੀ, ਪਿੰਡ ਦੀ ਹੋਣੀ?
ਹਾਂਜੀ, ਪਿੰਡ ਦੀ ਮੜੀਆਂ ਦੇ ਨਾਲ, ਮ- ਮੜੀਆਂ ਮੜੀਆਂ ਦੇ ਕੋਲੇ। ਉੱਥੇ ਜਾਂਦੇ ਜਾਂਦੇ ਇਹਨਾਂ ਤੇ ਕਿਸੇ ਚੀਜ਼ ਦਾ ਜਾਣੀ ਜਿਸ ਟਾਈਪ ਦਾ ਕਹਿੰਦੇ ਵੀ ਅਟੈਕ ਹੋਇਆ। ਅਟੈਕ ਹੋਣ ਤੋਂ ਬਾਅਦ ਇਹ ਦੋਨੋਂ ਉੱਥੇ ਗਿਰੇ ਗਿਰੇ ਪਏ ਤੇ ਇੱਕ ਡੇਕ ਨਾਲ ਲੱਗਿਆ ਹੋਇਆ ਤਾ ਤੇ ਦੂਜਾ ਰੋਡ ਦੇ ਗੱਭੇ ਪਿਆ ਤਾ।
ਹਾਂਜੀ।
ਤੇ ਉਧਰੋਂ ਮੈਂ ਫਿਰ ਮੁੰਡੇ ਜਦ ਜਿਵੇਂ ਆਉਂਦੇ ਆ, ਉਹਨਾਂ ਨੇ ਚੱਕੇ ਇਹ, ਚੱਕ ਕੇ ਇਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਆਂਦਾ ਗਿਆ ਜੀ।
ਠੀਕ ਹੈ ਜੀ।
ਸਿਵਲ ਹਸਪਤਾਲ ਦੇ ਇਹਨਾਂ ਨੇ ਫਿਰ ਉਹਨਾਂ ਨੇ ਅੱਗੇ ਕਿਹਾ ਵੀ ਮੇਜਰ ਸੱਟ ਹੈ, ਇਹਨਾਂ ਨੂੰ ਅੱਗੇ ਐਮਰਜੈਂਸੀ ਭੇਜ ਭੇਜਿਆ ਜਾਵੇ। ਫਿਰ ਇਹਨਾਂ ਨੂੰ ਅਸੀਂ ਡੀ ਐਮ ਸੀ ਲੈ ਗਏ, ਡੀ ਐਮ ਸੀ ਤੋਂ ਪੀ ਜੀ ਆਈ ਲੈ ਕੇ ਗਏ ਆ। ਪੀ ਜੀ ਆਈ ਜਾ ਕੇ ਇਹਨਾਂ ਦਾ ਪੂਰਾ ਚੈੱਕ ਹੋਣ ਤੋਂ ਬਾਅਦ, ਇਹਨੀ ਇਹਨਾਂ ਦੀਆਂ ਸਕੈਨਾਂ ਆਉਣ ਤੋਂ ਬਾਅਦ ਡਾਕਟਰ ਸਾਹਿਬ ਨਾਲ ਮੇਰੀ ਗੱਲ ਵੀ ਹੋਈ ਆ। ਡਾਕਟਰ ਸਾਹਿਬ ਕਹਿੰਦੇ ਵੀ ਇਹਨਾਂ ਦੇ ਬ੍ਰੇਨ 'ਤੇ ਕੋਈ ਜ਼ਬਰਦਸਤ ਸੱਟ ਲੱਗੀ ਆ, ਕਿਸੇ ਚੀਜ਼ ਨਾਲ ਇਹਦਾ ਅਟੈਕ ਹੋਇਆ ਕਿ ਉਹਦੇ ਕਰਕੇ ਇਹਨਾਂ ਦਾ ਇਹ ਕੰਮ ਹੋਇਆ, ਮਾਰੀ ਗਈ ਆ ਜੀ।
ਸੱਟ ਮਾਰੀ ਗਈ ਹੈ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਕਿ ਕਹਿੰਦੇ ਵੀ ਪਝੱਤਰ ਪਰਸੈਂਟ ਦਿਮਾਗ ਇੱਕ ਪਾਸੇ ਚਲੇ ਗਿਆ ਇਹਨਾਂ ਦਾ, ਜੋ ਦਿਮਾਗ ਤੋਂ ਪਝੱਤਰ ਪਰਸੈਂਟ ਇੱਕ ਚਲੇ ਗਿਆ, ਇੱਕ ਜਬੜਾ ਆਹ ਚੀਜ਼ ਇਹਦੀ ਹਿੱਲੀ ਆ, ਹੋਰ ਇਹਦੇ ਕਿਤੇ ਵੀ ਸੱਟ ਨਹੀਂ ਸੀ, ਹੋਰ ਕਿਸੇ ਸੱਟ ਨਹੀਂ ਸੀ। ਆਪਰੇਸ਼ਨ ਹੋਇਆ ਤਿੰਨ ਤਰੀਕ ਨੂੰ ਇਹਨਾਂ ਦਾ, ਚਾਰ ਤਰੀਕ ਨੂੰ ਪੌਣੇ ਬਾਰਾਂ ਵਜੇ ਨਾ ਸੱਟਾਂ ਝੱਲਦੇ ਹੋਏ ਇਹਨਾਂ ਦੀ ਡੈਥ ਹੋ ਗਈ ਆ।
ਅੱਛਾ ਜੀ।
ਤੇ ਅਸੀਂ ਪੁਲਿਸ ਨੂੰ ਚਾਰ ਤਰੀਕ ਤੋਂ ਲੈ ਕੇ ਨੌ ਤਰੀਕ ਤੱਕ ਲਗਾਤਾਰ ਅਸੀਂ ਕਰਦੇ ਹਾਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਦ ਪ੍ਰੈਸ਼ਰ ਪੂਰਾ ਪਿਆ ਜੀ।
ਤੁਹਾਨੂੰ ਕਿਤੇ ਕੋਈ ਲੱਗਦਾ ਵੀ ਪਹਿਲਾਂ ਵੀ ਅਜਿਹੀ ਘਟਨਾ ਇਸ ਪਿੰਡ 'ਚ ਵਾਪਰੀ, ਤੁਸੀਂ ਇਹਨਾਂ ਦੇ ਰਿਸ਼ਤੇਦਾਰ, ਕੀ ਲੱਗਦਾ?
ਹਾਂਜੀ, ਪਹਿਲਾਂ ਵੀ ਇਹ ਇੱਕ ਪਿੰਡ ਵਾਲੇ ਦੱਸ ਰਹੇ ਨੇ ਵੀ ਇੱਥੇ ਕੁਛ ਘਟਨਾਵਾਂ ਹੋਈਆਂ ਨੇ, ਅਟੈਕ ਉੱਥੇ ਹੀ ਉਸੀ ਜਗ੍ਹਾ ਤੇ ਵੀ ਹੋਈਆਂ ਨੇ, ਬਾਹਰ ਵੀ ਰੋਕਦੇ ਨੇ, ਰੋਕ ਕੇ ਇੱਕ ਦੋ ਕਾਂਡ ਹੋਏ ਨੇ।
ਕੋਈ ਪਹਿਚਾਣ ਹੋਈ ਕਿਸੇ ਨੂੰ, ਪਤਾ ਲੱਗਿਆ ਕਿਸੇ ਨੂੰ ਫੜਿਆ ਗਿਆ?
ਨਹੀਂ, ਕਿਸੇ ਪਹਿਲਾਂ ਵੀ ਕਿਸੇ ਦੀ ਨਹੀਂ ਜੀ, ਕੋਈ ਪਹਿਚਾਣ ਨਹੀਂ, ਕੋਈ ਫੜਿਆ ਨਹੀਂ ਗਿਆ ਪਹਿਲਾਂ ਵੀ ਜੀ।
ਕੀ ਨਾਮ ਹੈ ਜੀ ਤੁਹਾਡਾ?
ਕੈਪਟਨ ਜੋਧਾ ਸਿੰਘ, ਅ, ਮੈਂ ਸਰਪੰਚ ਦਾ ਹਸਬੈਂਡ।
ਅੱਛਾ ਜੀ, ਠੀਕ।
ਹਾਂਜੀ।
ਇਹ ਪਿੰਡ 'ਚ ਅਹ, ਘਟਨਾਵਾਂ ਵਾਪਰੀ ਹੈ, ਕੀ ਮਾਮਲਾ ਹੈ, ਕੀ ਲੱਗਦਾ?
ਘਟਨਾਵਾਂ ਜੀ ਸਾਨੂੰ ਸ਼ਾਮ ਨੂੰ ਨੌ ਵਜੇ ਪਤਾ ਚੱਲਿਆ ਜਦੋਂ ਇਹ ਹਸਪੀਟਲ 'ਚ ਪਹੁੰਚ ਗਏ ਸੀ ਤੇ ਵਾਕਿੰਗ ਲਈ ਦੋਨੋਂ ਲੜਕੇ ਜਾ ਰਹੇ ਸੀ ਤੇ ਜਦੋਂ ਇਹ ਵਾਕ ਕਰਦੇ ਕਰਦੇ ਉੱਥੇ ਪਹੁੰਚਿਆ ਪਿੰਡ ਦੀਆਂ ਮੜੀਆਂ ਕੋਲੇ, ਉੱਥੇ ਇਹਨਾਂ ਤੇ ਜਾ ਅਟੈਕ ਹੋਇਆ।
ਹੂੰ ਹੂੰ
ਮਤਲਬ ਇਹ ਜੋ ਕਹਿ ਰਹੇ ਆ ਵਿੱਚ ਵੀ ਮੋਟਰਸਾਈਕਲ ਵੀ ਉੱਪਰ 'ਚ ਹੀ ਲੰਘਿਆ ਤੇ ਅਟੈਕ ਹੋਇਆ ਐਕਚੁਅਲੀ, ਕਿਉਂਕਿ ਉਹਦੇ ਸਿਰ 'ਚ ਸੱਟ ਆ ਮੁੰਡੇ ਦੇ। ਤੇ ਅਟੈਕ ਤੋਂ ਬਾਅਦ 'ਚ ਫਿਰ ਇਹਨਾਂ ਨੂੰ ਅਹ, ਪਹਿਲਾਂ ਸਮਰਾਲੇ ਹਸਪੀਟਲ 'ਚ ਲੈ ਕੇ ਗਏ, ਉੱਥੋਂ ਫਿਰ ਇਹ ਦੋ ਪਾਰਟਾਂ 'ਚ ਹੋ ਗਏ।
ਜੀ। ਜੀ।
ਇਹ ਮਾਛੀਵਾੜੇ ਚਲੇ ਗਏ ਤੇ ਨਿਰਮਲ ਸਿੰਘ ਤੇ ਮਨਪ੍ਰੀਤ ਨੂੰ ਇਹਨਾਂ ਨੇ ਵਿਚਾਰ ਕਰਕੇ ਡੀਐਮਸੀ ਭੇਜਤਾ, ਡੀਐਮਸੀ ਤੋਂ ਫਿਰ ਅਹ, ਚੰਡੀਗੜ੍ਹ ਭੇਜਿਆ।
ਜੀ, ਇਹ ਘਟਨਾਵਾਂ ਤੁਸੀਂ ਸਰਪੰਚ ਦੇ ਅਸੀਂ ਇਹ ਘਟਨਾਵਾਂ ਵਾਪਰ ਰਹੀਆਂ ਪਿੰਡ ਦੇ ਵਿੱਚ, ਪਹਿਲਾਂ ਵੀ ਵਾਪਰੀਆਂ ਕੋਈ ਲੱਗ ਰਿਹਾ?
ਪਹਿਲਾਂ ਵੀ ਵਾਪਰੀਆਂ ਨੇ।
ਕਿੰਨੀ ਕੁ ਵਾਪਰੀਆਂ ਜੀ ਕੋਈ?
ਮਤਲਬ ਪਹਿਲਾਂ ਇਹਨਾਂ ਦਾ ਕੇਸ ਇਹ ਹੋ ਜਾਂਦਾ ਸੀ ਵੀ ਉੱਥੇ ਰੁਕਦਾ ਨਹੀਂ ਸੀ ਬੰਦਾ।
ਹਾਂਜੀ।
ਪਹਿਲਾਂ ਤਾਂ ਇਹ ਮੁੰਡੇ ਦਾ ਜਿਹੜਾ ਬੜਾ ਭਰਾ, ਇਹਨੂੰ ਇੱਕ ਵਾਰੀ ਇੱਧਰ ਸਾਡੇ ਹੋੜਾ ਹੱਡਾ ਰੋੜੀ ਪੈਂਦੀ ਉੱਥੇ ਰੋਕਿਆ ਗਿਆ, ਇੱਕ ਵਾਰੀ ਇੱਥੇ ਹੀ ਸ਼ਮਸ਼ਾਨ ਘਾਟ ਕੋਲੇ।
ਜੀ। ਇਹ ਕਿੰਨੀ ਕੁ ਘਟਨਾਵਾਂ ਹੋ ਗਈਆਂ ਪਹਿਲਾਂ?
ਇਹ ਇੱਕ ਤਿੰਨ ਕੁ ਤਾਂ ਮੇਰੇ ਪੈਨਸ਼ਨ ਆਉਣ ਤੋਂ ਬਾਅਦ 'ਚ, ਮੈਂ ਹੁਣੇ ਨਵੰਬਰ 'ਚ ਪੈਨਸ਼ਨ ਆਇਆ, ਤਿੰਨ ਕੁ ਤਾਂ ਮੇਰੇ ਪੈਨਸ਼ਨ ਆਉਣ ਤੋਂ ਬਾਅਦ 'ਚ ਹੋਈਆਂ ਨੇ।
ਠੀਕ ਹੈ ਜੀ। ਇਹ ਤੁਸੀਂ ਕੋਈ ਇਹਦੀ ਕੋਈ ਕੰਪਲੇਂਟ ਦਿੱਤੀ ਨਹੀਂ ਜੀ ਅੱਗੇ?
ਕੰਪਲੇਂਟ ਸਰਪੰਚ ਕੋਲੇ ਕੋਈ ਉੱਠ ਕੇ ਆਇਆ ਨਹੀਂ ਹੈ। ਇੱਕ ਸਾਡੇ ਰਣਜੀਤ ਸਿੰਘ ਆ, ਕੁਛ ਦਿਨ ਪਹਿਲਾਂ ਹੀ ਉਸੇ ਰੋਡ ਦੇ ਉੱਤੇ, ਉਹ ਤੋਂ ਦਸ ਮੀਟਰ ਅੱਗੇ ਪਿੱਛੇ ਉਹਦੇ ਵੀ ਦੋਨੇ ਲੱਤਾਂ ਦੇ ਉੱਤੇ ਵਾਰ ਹੋਏ ਤੇ ਉਹਨਾਂ ਨੇ ਵੀ ਕੰਪਲੇਂਟ ਜਾ ਕੇ ਕੀਤੀ ਨਹੀਂ ਹੈ, ਇੱਥੇ ਟ੍ਰੀਟਮੈਂਟ ਲੈ ਕੇ ਰਹਿ ਗਏ। ਕੰਪਲੇਂਟ ਕਿਸੇ ਨੇ ਨਹੀਂ ਪਹਿਲਾਂ ਕਰੀ ਤੇ ਪਹਿਲਾਂ ਇਹ ਮਤਲਬ ਹੁੰਦਾ ਰਿਹਾ।
ਠੀਕ ਹੈ ਜੀ। ਤੇ ਕੀ ਹੁਣ ਅੱਗੇ ਹੁਣ ਦੁਬਾਰਾ ਕੰਪਲੇਂਟ ਤੁਹਾਡੇ ਵੱਲੋਂ
ਹੁਣ ਤਕਰੀਬਨ ਤਕਰੀਬਨ ਮੈਂ ਤੇ ਮੇਰੀ ਮੈਡਮ ਚੌਂਕੀ 'ਚ ਇਹ ਜਿਹੜੇ ਇਹਨਾਂ ਦੇ ਮੁੰਡੇ ਦੇ ਫੁੱਫੜ ਜੀ ਆ, ਇਹਨਾਂ ਦੇ ਨਾਲ ਵੀ ਇਕੱਲੇ ਵੀ ਪੂਰੀ ਪਿੰਡ ਦੀ ਪੰਚਾਇਤ ਲੈ ਕੇ ਇਹਦਾ ਮਤਲਬ ਇਨਸਾਫ ਇਹ ਸਾਨੂੰ ਚਾਹੀਦਾ। ਕਈ ਵਾਰੀ ਜਾਇਆ ਪਰ ਭੋਗ ਪੈਣ ਵਾਲਾ ਹੋ ਗਿਆ, ਹਜੇ ਤੱਕ ਇਨਸਾਫ ਮਿਲਿਆ ਨਹੀਂ।
ਜਿਹੜੀ ਪਹਿਲਾਂ ਦੇ ਕਾਂਡ ਹੋਇਆ ਸੀ ਜਾਂ ਕੋਈ ਘਟਨਾਵਾਂ ਵਾਪਰੀਆਂ, ਉਹਨਾਂ ਦੇ ਬਾਰੇ ਕੰਪਲੇਂਟ ਹੁਣ ਦੁਬਾਰਾ ਦਿੱਤੀ ਹੈ ਜਾਂ ਨਹੀਂ?
ਨਹੀਂ, ਸਾਨੂੰ ਜਦੋਂ ਇਹਨਾਂ ਦੀ ਕੋਈ ਰਿਪੋਰਟ ਨਹੀਂ ਸੀ, ਸਾਨੂੰ ਕਿਹਾ ਗਿਆ ਨਾਲ ਦੇ ਪਿੰਡਾਂ ਨੇ ਵੀ ਬਈ ਉਹ ਜਿਹੜਾ ਤੁਹਾਡਾ ਸ਼ਮਸ਼ਾਨ ਘਾਟ ਆ ਉਹ ਇੱਕ ਜੇਲ੍ਹ ਬਣਿਆ ਪਿਆ, ਉਹਦੀ ਜਗ੍ਹਾ ਤੋਂ ਉਨੀ ਰਹਿਣੀ, ਉਹਦੀਆਂ ਥੋੜ੍ਹੀਆਂ ਦੀਵਾਰਾਂ ਡਾਊਨ ਕੀਤੀਆਂ ਜਾਣ। ਫਿਰ ਅਸੀਂ ਪੰਚਾਇਤੀ ਮਤਾ ਪਾ ਕੇ ਇੱਕ ਡੇਢ ਮਹੀਨਾ ਵੇਟ ਕਰੀ ਸੈਕਟਰੀ ਸਾਹਿਬ ਦੀ। ਜਦੋਂ ਫਿਰ ਸੈਕਟਰੀ ਦਾ ਫੋਨ ਆਇਆ, ਫਿਰ ਅਸੀਂ ਦੁਬਾਰਾ ਡਾਊਨ ਕਰਨੀ ਸ਼ੁਰੂ ਕਰੀ। ਫਿਰ ਜਿੱਦਣ ਦੁਬਾਰਾ ਡਾਊਨ ਹੋ ਰਹੀਆਂ ਸੀ, ਸਾਡੇ ਸਾਬਕਾ ਸਰਪੰਚ ਆ ਇੱਕ ਪਰਮਜੀਤ ਕੌਰ, ਉਹ ਪੱਤਰਕਾਰ ਲੈ ਕੇ ਆਏ ਸਾਹਨੇਵਾਲ ਤੋਂ। ਉਹ ਕਹਿੰਦੇ ਵੀ ਇਹ ਸਾਡੀ ਮਰਜ਼ੀ ਤੋਂ ਬਿਨਾਂ ਹੀ ਦੁਬਾਰਾ ਡਾਊਨ ਹੋ ਗਈ। ਅਸੀਂ ਕਿਹਾ ਵੀ ਇੱਥੇ ਵਾਰਦਾਤਾਂ ਹੁੰਦੀਆਂ ਨੇ, ਕਹਿੰਦੇ ਵੀ ਕੋਈ ਵਾਰਦਾਤ ਹੀ ਨਹੀਂ ਹੁੰਦੀ। ਉਹਨਾਂ ਦੇ ਇਹ ਜਵਾਬ ਸੀ।
ਜਦ ਕਿ ਮਤਾ ਪਾਇਆ ਗਿਆ ਸੀ ਤੁਹਾਡੇ।
ਮਤਾ ਪਾਇਆ ਹੋਇਆ, ਮਤੇ ਦੀ ਨਾਲ ਫੋਟੋ ਲਾਈ ਹੈ ਫਿਰ ਉਹਨਾਂ ਨੇ।
ਕੀ ਨਾਮ ਹੈ ਜੀ?
ਰਣਜੀਤ ਸਿੰਘ।
ਹਾਂ, ਇਸੇ ਤੋਂ ਕੀ ਘਟਨਾ ਤੁਹਾਡੇ ਨਾਲ ਵੀ ਵਾਪਰੀ, ਕੀ ਹੋਇਆ?
ਹਾਂਜੀ ਹਾਂਜੀ, ਮੈਂ ਕੰਮ ਤੋਂ ਡਿਊਟੀ ਤੋਂ ਆ ਰਿਹਾ ਸੀ
ਹਾਂਜੀ।
ਲਗਭਗ ਸਾਢੇ ਕੁ ਅੱਠ ਵਜੇ।
ਹਾਂਜੀ।
ਬੱਸ ਤੋਂ ਉਤਰਿਆ, ਜਦੋਂ ਮੈਂ ਜਦੋਂ ਮੈਂ ਰਸਤੇ 'ਚ ਆ ਗਿਆ ਤਾਂ ਮਗਰੋਂ ਦੋ ਬੰਦੇ ਮੋਟਰਸਾਈਕਲ 'ਤੇ ਆਏ, ਕ੍ਰੋਸ ਕਰ ਗਏ ਮੈਨੂੰ। ਜਦੋਂ ਇੱਕ ਮਗਰੋਂ ਗੱਡੀ ਆ ਰਹੀ ਸੀ, ਜਦੋਂ ਗੱਡੀ ਕ੍ਰੋਸ ਕਰ ਗਈ, ਉੱਥੋਂ ਵਾਪਸ ਮੁੜ ਗਏ। ਜਦੋਂ ਗਏ ਤਾਂ ਉਤਰੇ ਤਾਂ ਉਤਰੇ ਮੈਨੂੰ ਕਹਿੰਦੇ ਕਿਹੜੇ ਕਿਹੜੇ ਪਿੰਡ ਰਸਤਾ ਜਾਂਦਾ। ਚਲੋ ਉਹ ਤੋਂ ਬਾਅਦ ਆਪਣੇ ਬਚਾਅ ਲਈ ਭੱਜਦਾ ਹੀ ਆਪਣੇ ਭੱਜਿਆ ਜਦ ਹੱਥ।
ਮੂੰਹ ਬੰਨੇ ਹੋਏ ਸੀ ਤਾਂ ਬੰਦੇ ਨੇ?
ਹਾਂਜੀ, ਮੂੰਹ ਬੰਨ੍ਹਿਆ ਸੀ।
ਅੱਛਾ ਜੀ।
ਤਿੰਨ ਬੰਦੇ ਸੀ ਮੋਟਰਸਾਈਕਲ 'ਤੇ। ਉਹ ਤੋਂ ਬਾਅਦ ਹੱਥੋਂ ਪਾਈ ਹੋਏ ਤੇ ਉਹ ਦਾਅ ਦੂ ਮਾਰ ਗਏ ਮੇਰੇ ਤੇ ਪਰਸ ਲੈ ਗਏ।
ਅੱਛਾ ਜੀ।
ਹਾਂਜੀ, ਜਾਨੂੰ ਆਪਣੇ ਪਿੰਡ ਤੋਂ ਗੱਡੀ ਚਲੇ ਗਈ, ਲਾਈਟ ਪੈ ਗਈ ਤੇ ਭੱਜ ਗਏ।
ਤੁਸੀਂ ਉਹਦੀ ਕੋਈ ਸਾਨੂੰ ਕੰਪਲੇਂਟ ਦਿੱਤੀ, ਪੁਲਿਸ ਕੰਪਲੇਂਟ?
ਨਹੀਂ, ਕੰਪਲੇਂਟ ਨਹੀਂ, ਸਰਪੰਚ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਮੈਂ ਕਟਾਣੀ ਕਹਿ ਤਾ ਤੇ ਉੱਥੇ ਹਾੜੀ ਗਿਆ ਸੀ ਟੀਕਾ ਟੂਕਾ ਲਵਾਉਣ ਜੀ, ਉੱਥੇ ਅੱਜ ਜਿਹੜੇ ਪੀ ਆਰ ਸੀ ਵਾਲੇ ਹੁੰਦੇ ਨੇ, ਇਹਨੇ ਕਿਹਾ ਉਹ ਫਿਰ ਆ ਕੇ ਗਏ।
ਤੁਸੀਂ ਕੰਪਲੇਂਟ ਕਿਉਂ ਨਹੀਂ ਦਿੱਤੀ ਪੁਲਿਸ ਨੂੰ?
ਤੇ ਜਦੋਂ ਐਂ ਤੀ ਜੀ ਲੁੱਟ ਖੋਹ ਕਰਦੇ ਨੇ ਵੀ ਉਹ ਚਲੋ ਠੀਕ ਹੋ ਜਾਣਾ ਬਸ, ਇੰਨੇ ਇੰਨਾ ਥੋੜ੍ਹਾ ਵੀ ਇੱਥੇ ਤੱਕ ਪਹੁੰਚ ਜਾਣ, ਨਹੀਂ ਤਾਂ ਕਰਦੇ ਕਰਦੇ ਕੰਮ।
ਠੀਕ।
ਕੀ ਨਾਮ ਹੈ ਜੀ?
ਅਨਮੋਲਪ੍ਰੀਤ ਸਿੰਘ ਜੀ।
ਪਿੰਡ?
ਸੰਘੇ ਜੀ।
ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ? ਕਦੋਂ ਵਾਪਰੀ?
ਮੈਂ ਸਕੂਲੋਂ ਆ ਰਿਹਾ ਸੀਗਾ ਜੀ, ਤਕਰੀਬਨ ਤਿੰਨ ਕੁ ਵਜੇ ਦੀ ਗੱਲ ਆ, ਅਤੇ ਜਦ ਮੈਂ ਆਉਂਦਾ ਸੀਗਾ ਉੱਥੇ ਇੱਕ ਮੋਟਰਸਾਈਕਲ, ਮਤਲਬ ਇੱਕ ਬੰਦਾ ਮੋਟਰਸਾਈਕਲ ਲਈ ਖੜ੍ਹਾ ਸੀਗਾ। ਜਦ ਮੈਂ ਲੰਘਣ ਲੱਗਿਆ, ਪਹਿਲਾਂ ਉਹਨੇ ਮੇਰੇ 'ਚ ਮੋਟਰਸਾਈਕਲ ਮਾਰਿਆ। ਮੋਟਰਸਾਈਕਲ ਜਦ ਮਾਰਿਆ, ਉਹ ਜਾ ਕੇ ਕੰਧ 'ਚ ਵੱਜਿਆ, ਮੋਟਰਸਾਈਕਲ ਵੀ ਡਿੱਗ ਗਿਆ। ਮੇਰਾ ਕੜਾ ਖੋਹ ਲਿਆ ਜੀ ਉਹਨਾਂ ਨੇ, ਮੇਰੇ ਚਾਂਦੀ ਦਾ ਕੜਾ ਪਾਇਆ ਹੋਇਆ ਸੀਗਾ। ਮੋਟਰਸਾਈਕਲ ਵੀ ਖੋਹ ਰਹੇ ਸੀ, ਪਰ ਮੈਂ ਉਤਰਨ ਲੱਗੇ ਨੇ ਮੋਟਰਸਾਈਕਲ ਦਾ ਜਿਹੜਾ ਪਲੱਗ ਹੁੰਦਾ ਵਾ ਉਹ ਪੱਟ ਲਿਆ ਸੀਗਾ। ਫਿਰ ਬਾਅਦ ਵਿੱਚ ਉਹਨੇ ਮੈਨੂੰ ਥੱਲੇ ਸੁੱਟਿਆ। ਪਹਿਲਾਂ ਤਾਂ ਇੱਕ ਜਾਣੇ ਸੀਗਾ, ਬਾਅਦ 'ਚੋਂ ਦੋ ਜਾਣੇ ਹੋਰ ਆਏ, ਉਹਨਾਂ ਨੇ ਬੈਟ ਮਾਰੇ, ਬੇਸਬਾਲ ਵਾਲੇ ਬੈਟ ਹੁੰਦੇ ਆ ਜਿਹੜੇ। ਅਤੇ ਬਾਅਦ ਵਿੱਚ ਬਸ ਉੱਧਰੋਂ ਇੱਕ ਸਾਡੇ ਪਿੰਡ ਦਾ ਆਉਂਦਾ ਸੀਗਾ ਜੀ, ਕੋਈ ਤੁਰਿਆ ਆਉਂਦਾ ਸੀਗਾ ਅੱਡੇ ਤੋਂ, ਜਦ ਉਹਨੂੰ ਦੇਖਿਆ ਜੀ ਉਹ ਚਲੇ ਗਏ ਤਿੰਨੇ ਉੱਠ ਕੇ।
ਅਹ ਉਹਨਾਂ ਦੇ ਮੂੰਹ ਢੱਕੇ ਹੋਏ ਸੀ ਕੀ ਖੁੱਲੇ?
ਦੋ ਦੇ ਮੂੰਹ ਢਕੇ ਸੀਗੇ ਜੀ, ਇੱਕ ਦਾ ਮੂੰਹ ਨੰਗਾ ਸੀ।
ਪਛਾਣਦੇ ਹੋ ਤੁਸੀਂ ਕਿਸੇ ਨੂੰ?
ਮੈਂ ਮਤਲਬ ਜੇ ਮੇਰੇ ਮੂਹਰੇ ਆ ਜਾਵੇ ਤਾਂ ਪਛਾਣ ਲੂੰਗਾ ਜੀ, ਨੇੜੇ ਇਲਾਕੇ ਦਾ ਨਹੀਂ ਸੀਗਾ ਕੋਈ।
ਹਾਂ। ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ?
ਹਾਂਜੀ ਹਾਂਜੀ, ਪੁਲਿਸ ਨੂੰ ਬਿਆਨ ਦਿੱਤੇ ਆ ਜੀ, ਐਸ ਐਚ ਓ।
ਕੀ ਅਹ ਉਹਨਾਂ ਨੇ ਕਾਰਵਾਈ ਨਹੀਂ ਕਰੀ ਕੁਛ?
ਕੁਛ ਨਹੀਂ ਕੀਤਾ ਜੀ।
ਤੁਸੀਂ ਕੋਈ ਜਿਹੜਾ ਜਾਣਦੇ ਹੋ ਕਿਸੇ ਨੂੰ ਲੱਗਦਾ ਆਲੇ ਦੁਆਲੇ ਪਿੰਡ ਦਾ ਜਾਂ ਨੇੜੇ ਤੇੜੇ?
ਨਹੀਂ, ਮੈਂ ਤਾਂ ਕਦੇ ਦੇਖਿਆ ਨਹੀਂ ਜੀ।
ਜੇ ਤੁਹਾਡੇ ਅੱਗੇ ਆ ਕੇ ਪਛਾਣ ਠੀਕ ਹੈ।
ਹਾਂਜੀ ਹਾਂਜੀ, ਪਛਾਣ।
ਇੱਕ ਸੰਘੇ ਪਿੰਡ ਦੇ ਵਿੱਚ ਅਹ, ਇੱਕ ਨੌਜਵਾਨ ਦੀ ਮੌਤ ਹੋਈ, ਇਸ ਨਾਲ ਵੀ ਲੱਗਦਾ।
ਜੀ, ਸੰਘੇ ਪਿੰਡ ਦੇ ਇੱਕ ਇੰਸੀਡੈਂਟ ਸਾਹਮਣੇ ਆਈ ਹੈ, ਜਿਹਦੇ ਰਿਗਾਰਡਿੰਗ ਅਸੀਂ ਸੰਤਾਲੀ ਨੰਬਰ ਐਫ I R ਦਰਜ ਕੀਤੀ ਹੈ। ਦੋ ਮੁੰਡੇ ਸੈਰ ਕਰਨ ਜਾ ਰਹੇ ਸੀ, ਉਹਨਾਂ ਚੋਂ ਇੱਕ ਮਨਪ੍ਰੀਤ ਸੀਗਾ ਤੇ ਇੱਕ ਨਿਰਮਲ ਸਿੰਘ ਸੀਗਾ। ਮਨਪ੍ਰੀਤ ਸਿੰਘ ਦੀ ਐਕਸੀਡੈਂਟ 'ਚ ਡੈਥ ਹੋ ਗਈ। ਨਿਰਮਲ ਸਿੰਘ ਦੇ ਬਿਆਨਾਂ 'ਤੇ ਅਸੀਂ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਹੈ। ਪੋਸਟਮਾਰਟਮ ਕਰਵਾ ਕੇ ਬੋਡੀ ਉਹਨਾਂ ਦੀ ਫੈਮਿਲੀ ਦੇ ਹਵਾਲੇ ਕਰਤੀ ਸੀਗੀ ਤੇ ਉਹਦੇ ਵਿੱਚ ਜਿਹੜਾ ਵਹੀਕਲ ਹੈ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਨਾਲ ਐਕਸੀਡੈਂਟ ਹੋਇਆ।
ਤੇ ਪਹਿਲਾਂ ਵੀ ਕੋਈ ਵਾਰਦਾਤਾਂ ਵਾਪਰੀਆਂ ਹੋਈਆਂ, ਕਿਸੇ ਦਾ ਕੜਾ ਖੋਹ ਲਿਆ ਜਾਂ ਕਿਸੇ ਤੋਂ ਪੈਸੇ ਖੋਹ ਲਏ, ਲੇਡੀ ਦੱਸ ਰਹੀ ਹੈ, ਉਹ ਵੀ ਰੋਡ ਦੇ ਉੱਤੇ ਹੀ ਬੱਸ ਬੱਸ ਸਟੈਂਡ ਤੋਂ।
ਦੇਖੋ, ਉਹ ਇਸ ਮੇਰੇ ਟੈਨਿਓਰ ਦੇ ਦੌਰਾਨ ਉਸ ਥਾਂ ਦੀ ਕੋਈ ਵੀ ਵਾਰਦਾਤ ਮੇਰੇ ਧਿਆਨ 'ਚ ਜਾਂ ਥਾਣੇ ਸਾਡੇ ਰਿਪੋਰਟ ਨਹੀਂ ਹੋਈ ਹੈਗੀ। ਜੇ ਕੋਈ ਵੀ ਇੱਦਾਂ ਦੀ ਇੰਸੀਡੈਂਟ ਹੈਗੀ ਤਾਂ ਸਾਨੂੰ ਅੱਗੇ ਰਿਪੋਰਟ ਕਰਨਾ, ਅਸੀਂ ਵੈਰੀਫਾਈ ਕਰਾਂਗੇ।
ਕਿਉਂਕਿ ਇਸ ਰਸਤੇ ਤੇ ਥੋੜ੍ਹਾ ਜਿਹਾ ਲੁੱਟਾਂ ਖੋਹਾਂ ਜ਼ਿਆਦਾ ਹੁੰਦੀਆਂ ਨੇ, ਉਹਦੇ ਬਾਰੇ ਕੀ ਕੁਛ ਪਹਿਲਾਂ ਵੀ ਘੱਟ ਗਈਆਂ ਵੀ?
ਦੇਖੋ ਜੀ, ਸਟਾਰਟਿੰਗ ਤੋਂ ਹੀ ਸਾਡੀ ਪੈਟਰੋਲਿੰਗ ਤੇ ਪੁਲਿਸ ਪਾਰਟੀਆਂ ਬਾਹਰ ਰਹਿੰਦੀਆਂ ਨੇ। ਜੇ ਫਿਰ ਵੀ ਕੋਈ ਹੁੰਦੀ ਹੈ, ਸਾਨੂੰ ਰਿਪੋਰਟ ਕਰੋ, ਅਸੀਂ ਵਿਦਇਨ ਨੋ ਟਾਈਮ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।